MaurMandi ਸੈਂਟਰਲ ਬੈਂਕ ਦੇ ਵਿੱਚ ਬੁਰੀ ਤਰ੍ਹਾਂ ਅੱਗ ਲੱਗ ਚੁੱਕੀ ਹੈ। MaurMandi ਦਾ FireBrigade ਖਰਾਬ ਹੈ, ਜਲਦੀ ਤੋਂ ਜਲਦੀ ਤਲਵੰਡੀ ਤੋਂ ਭੇਜਿਆ ਜਾਵੇ। ਜਲਦੀ ਤੋਂ ਜਲਦੀ ਤਲਵੰਡੀ ਤੋਂ ਭੇਜਿਆ ਜਾਵੇ। ਸੈਂਟਰਲ ਬੈਂਕ ਦੇ ਵਿੱਚ ਬੁਰੀ ਤਰ੍ਹਾਂ ਅੱਗ ਲੱਗ ਚੁੱਕੀ ਹੈ। MaurMandi ਦਾ FireBrigade ਖਰਾਬ ਹੈ ਜੀ। ਕੋਈ ਨਹੀਂ, ਕੋਈ ਨਹੀਂ, ਕੋਈ ਨੀ। MaurMandi ਦੇ ਵਿੱਚ ਸੈਂਟਰਲ ਬੈਂਕ 'ਚ ਬਹੁਤ ਬੁਰੀ ਤਰ੍ਹਾਂ ਅੱਗ ਲੱਗ ਚੁੱਕੀ ਹੈ। MaurMandi ਦਾ FireBrigade ਖਰਾਬ ਹੈ, ਜਲਦੀ ਤੋਂ ਜਲਦੀ ਤਲਵੰਡੀ ਤੋਂ ਭੇਜਿਆ ਜਾਵੇ।
ਸੈਂਟਰਲ ਬੈਂਕ ਆਫ ਇੰਡੀਆ ਦੇ ਵਿੱਚ ਭਾਰੀ ਅੱਗ ਲੱਗਣ ਕਾਰਨ ਕਾਫੀ ਨੁਕਸਾਨ। 12 ਜਨਵਰੀ 9:13 ਮਿੰਟ ਦੀ ਵੀਡੀਓ ਹੈ ਤੇ ਕਾਫੀ ਨੁਕਸਾਨ ਹੋਣ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ। ਸਾਰੇ ਮੰਡੀ ਵਾਸੀ ਇਸ ਵਕਤ ਮੌਜੂਦ ਨੇ, ਪਰ ਮੰਡੀ ਵਾਸੀਆਂ ਦੀ ਮਦਦ ਦੇ ਨਾਲ।
ਜੈ ਗਊ ਮਾਤਾ ਦੀ ਜੀ। ਤੇ ਇਹ ਅੱਗ ਲਗਭਗ ਜੀ 8 ਵਜੇ ਲੱਗੀ ਸੀ। 8 ਵਜੇ ਆਪਣਾ ਮੇਰੇ ਬ੍ਰਦਰ ਸਾਹਮਣੇ ਰਹਿੰਦੇ ਆ ਜੀ ਗੁਲਸ਼ਨ ਜੀ, ਉਹਨਾਂ ਦਾ ਮੈਨੂੰ ਫੋਨ ਆਇਆ, ਕਹਿੰਦੇ ਸਾਹਮਣੇ ਅੱਗ ਲੱਗ ਗਈ। ਤੁਰੰਤ ਅਸੀਂ ਕਾਰ ਦੇ ਵਿੱਚ ਜਿੰਨੇ ਵੀ ਸਾਡੇ ਹਸਪੀਟਲ ਦੇ ਵਿੱਚ ਆਸਥਾ ਦੇ ਵਿੱਚ ਸਿਲੰਡਰ ਸੀ ਅੱਗ ਬੁਝਾਉਣ ਵਾਲੇ ਜੀ, ਸਾਰੇ ਅਸੀਂ ਲੈ ਕੇ ਤੇ ਮੁੰਡੇ ਨੂੰ ਮੈਂ ਪਿੱਛੇ ਕਿਹਾ, ਹੋਰ ਜਿੰਨੇ ਵੀ ਹੈਗੇ ਸਾਰੇ ਹਸਪਤਾਲ ਚੋਂ ਇਕੱਠੇ ਕਰਕੇ ਤੂੰ ਜਲਦੀ ਤੋਂ ਜਲਦੀ ਸੈਂਟਰਲ ਬੈਂਕ ਪਹੁੰਚ। ਅਸੀਂ ਆਨਸਰ ਉਹ ਸਿਲੰਡਰਾਂ ਦੀ ਮਦਦ ਨਾਲ ਜੀ ਅੱਗ ਬੁਝਾਈ। ਤੁਰੰਤ ਅਸੀਂ ਇੱਥੇ ਮੌੜ ਜਿਹੜਾ FireBrigade ਦਾ ਸਿਸਟਮ ਹੈ ਉਹਨਾਂ ਨੂੰ ਫੋਨ ਕੀਤਾ, ਬਟ ਇੱਥੋਂ ਵਾਲਾ FireBrigade ਕਿਸੇ ਕਾਰਨ ਕਰਕੇ ਨਹੀਂ ਚੱਲ ਰਿਹਾ ਸੀ। ਤੁਰੰਤ ਅਸੀਂ ਤਲਵੰਡੀ ਰਾਮਪੁਰਾ ਉੱਤੇ ਇਨਫੋਰਮ ਕੀਤਾ, Bathinda ਏ ਇਨਫੋਰਮ ਕੀਤਾ ਤੇ ਲਾਈਵ ਹੋ ਕੇ ਵੀਡੀਓ ਪਾਈ, ਸ਼ੇਅਰ ਲਾਈਵ ਹੋ ਕੇ ਵੀਡੀਓ ਪਾਈ ਵੀ ਜਲਦੀ ਤੋਂ ਜਲਦੀ ਇੱਥੇ ਲੋਕ ਪਹੁੰਚਣ ਤਾਂ ਜੋ ਅੱਗ ਬੁਝਾਈ ਜਾ ਸਕੇ। ਬੈਂਕ ਖੋਲੀ ਗਈ। ਤੁਰੰਤ ਮੈਂ ਮੈਨੇਜਰ ਸਾਹਿਬ ਨੂੰ ਘਰੋਂ ਚੱਲਣ ਵੇਲੇ ਮੈਂ ਮੈਨੇਜਰ ਸਾਹਿਬ ਨੂੰ ਫੋਨ ਮਾਰਿਆ ਜੀ ਤੇ ਮੈਨੇਜਰ ਸਾਹਿਬ ਕਹਿੰਦੇ ਹੁਣੀ ਪਹੁੰਚਦੇ। 5 ਮਿੰਟਾਂ 'ਚ ਮੈਨੇਜਰ ਸਾਹਿਬ ਆ ਗਏ, ਨਾਲ ਦੀ ਨਾਲ ਮਨੀ ਆ ਗਿਆ, ਜਿਹੜਾ ਇੱਥੇ ਆਪਣਾ ਕਲਰਕ ਹੈ ਜੀ ਮਨੀ, ਉਸ ਨੇ ਆ ਕੇ ਜਿੰਦੇ ਖੋਲੇ, ਚਾਬੀ ਉਸੇ ਕੋਲ ਹੀ ਰਹਿੰਦੀ ਹੈ ਜੀ। ਤੁਰੰਤ ਜਦੋਂ ਜਿੰਦੇ ਖੋਲੇ ਅਸੀਂ ਦੇਖਿਆ ਬਹੁਤ ਬੁਰਾ ਹਾਲ ਹੈ। ਦੋ ਤਿੰਨ ਸ਼ੀਸ਼ੇ ਸਾਨੂੰ ਮਜਬੂਰੀ 'ਚ ਤੋੜਨੇ ਪਏ ਜੀ, ਕਿਉਂਕਿ ਅੱਗੇ ਲੰਘਿਆ ਨਹੀਂ ਜਾਂਦਾ ਸੀਗਾ। ਆਹ ਕੁਲਵਿੰਦਰ ਜੀ ਇੱਥੇ ਸੀਗੇ ਮੌਜੂਦ, ਇੱਕ ਇਹਨਾਂ ਦੇ ਬ੍ਰਦਰ ਸੀ, ਆ ਕੀ ਨਾਮ ਹੈ ਵੀਰੇ, ਸ਼ਿਵਮ ਸੀ ਇੱਥੇ। ਪਹਿਲਾਂ ਅਸੀਂ ਤਿੰਨ ਚਾਰ ਜਣੇ ਸੀ, ਫਿਰ ਤੁਰੰਤ ਜਦੋਂ ਆ ਸੰਜੂ ਜੀ ਆ ਗਏ ਹੇਅਰ ਡਰੈਸਰ ਵਾਲੇ, ਹੌਲੀ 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 ਸਾਰੇ ਇਕੱਠੇ ਹੁੰਦੇ ਗਏ। ਇਕੱਠੇ ਹੋਣ ਤੋਂ ਬਾਅਦ ਬਹੁਤ ਤੇਜ਼ੀ ਨਾਲ ਦੁਕਾਨਾਂ ਵਾਲੇ, ਘਰਾਂ ਵਾਲੇ ਸਾਰੇ ਪਹੁੰਚ ਕੇ ਅੱਗ ਬੁਝਾਈ ਜੀ। ਅਸੀਂ ਬੇਨਤੀ ਕਰਦੇ ਹਾਂ ਸਰਕਾਰ ਅੱਗੇ, MaurMandi ਦਾ FireBrigade ਨੂੰ ਜਲਦੀ ਤੋਂ ਜਲਦੀ ਠੀਕ।